ਤਾਂ ਆਪ ਨੇ ਅੰਧੇਰੇ ਵਿੱਚ ਇੱਕ ਦੁਕਾਨ ਉੱਤੇ ਦੀ ਪਹਿਲੀ ਮੰਜ਼ਲ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਦਾ ਮਾਮਲਾ ਰਾਜਪੁਰਾ ਦੇ ਇੰਦਰਾ ਮਾਰਕੀਟ ਤੋਂ ਸਾਹਮਣੇ ਆਇਆ ਜਿਸ ਵਿੱਚ ਇੱਕ ਗਰਾਊਂਡ ਫਲੋਰ ਦੇ ਉੱਤੇ ਬਣੀ ਹੋਈ ਪਹਿਲੀ ਮੰਜ਼ਲ ਦੀ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ناکਾਮ ਹੋਈ ਮੌਕੇ ਤੇ ਪਹੁੰਚੇ ਉੱਪਰ ਵਾਲੀ ਦੁਕਾਨ ਦੇ ਕਿਰਾਏਦਾਰ ਜੈ ਭਰਤ ਤੇ ਉਹਨਾਂ ਦੇ ਪਰਿਵਾਰ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਦੁਕਾਨ ਤੇ ਸਮਾਨ ਨੂੰ ਸੰਭਾਲ ਲਿਆ ਹਾਂਜੀ ਹਾਂਜੀ ਬਾਕੀ ਸਰ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਕਿ ਸਾਡੇ ਕੋਟ ਤੋਂ ਆਰਡਰ ਆਏ ਹੋਏ ਆ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਵੇ ਸਾਨੂੰ ਵੀ ਕੋਰਟ ਤੋਂ ਜਿਹੜਾ ਵੀ ਜਿਸੇ ਵੀ ਤਰ੍ਹਾਂ ਦਾ ਆਰਡਰ ਆਇਆ ਇਹ ਮੇਰੇ ਹਸਬੰਦ ਹੈ ਤੇ ਇਹ ਮੇਰੇ ਬ੍ਰਦਰ ਇਨ ਲਾ ਹੈ ਸਾਨੂੰ ਜਿਸ ਤਰ੍ਹਾਂ ਦਾ ਵੀ ਆਰਡਰ ਆਇਆ ਜਿਸ ਤਰ੍ਹਾਂ ਦੇ ਵੀ ਹੁਕਮ ਆਏ ਤਾਂ ਅਸੀਂ ਉਹਨਾਂ ਦੀ ਪਾਲਣਾ ਕਰਾਂਗੇ ਤੇ ਸਾਹਮਣੇ ਵਾਲੀ ਪਾਰਟੀ ਵੱਲੋਂ ਹੁਕਮਾਂ ਦੀ ਪਾਲਣਾ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ ਉਲੰਘਣਾ ਕੀਤੀ ਜਾ ਰਹੀ ਹੈ ਇਸ ਲਈ ਸਾਨੂੰ ਗੁੰਡਾਗਰਦੀ ਔਰ ਸਾਨੂੰ ਜਾਨ ਮਾਲ ਦਾ ਨੁਕਸਾਨ ਹੈ ਰਾਤੀ ਸਾਡਾ ਨੁਕਸਾਨ ਹੁੰਦੇ ਹੁੰਦੇ ਬਚ ਗਿਆ ਜੇ ਟਾਈਮ ਨਾਲ ਸਾਨੂੰ ਕਾਲ ਲਾਂਦਾ ਔਰ ਅਸੀਂ ਇੱਥੇ ਨਾ ਪਹੁੰਚਦੀ ਹੁਣ ਤੁਸੀਂ ਮੈਂ ਬਦ ਆਸ਼ ਆਪਣੀ ਅੱਖਾਂ ਨਾਲ ਦੇਖੇਆਂ ਖੜੇ ਸਮੈ ਕੀਏ ਔਰ ਉਹ ਇੱਥੇ ਤਮਾਕੂ ਵਗੈਰਾ ਸਿਗਰਟ ਵਗੈਰਾ ਪੀਰੇ ਸੀਗੇ ਤੇ ਉਹਨਾਂ ਨੇ ਜਦੇ ਮੇਰੇ ਬ੍ਰਦਰ ਇਨ ਲਾਅਰ ਮੇਰੇ ਹਸਬੰਡ ਆ ਗਏ ਆ ਤੇ ਮੈਂ ਇੱਥੇ ਲੋਕਲ ਸੀਗੀ ਤੇ ਮੈਂ ਪਹਿਲਾਂ ਪਹੁੰਚ ਗਈ ਸੀਗੀ ਤੇ ਮੈਂ ਖੁਦ ਦੇਖਿਆ ਉਹ ਆਪਣੀ ਅੱਖਾਂ ਨਾਲ ਇੱਥੇ ਹਾਂ ਪੁਲਿਸ ਪਹਿਲਾਂ ਤੋਂ ਹੀ ਮੌਜੂਦ ਸੀਗੀ ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਨੂੰ ਕਰਕੇ ਖਾਣ ਦਿੱਤਾ ਜਾਵੇ ਸਾਡਾ ਰੋਜਗਾਰ ਇੱਥੇ ਤੋਂ ਹੀ ਚੱਲ ਰਿਹਾ ਹੈ ਸਾਡੇ ਬੱਚਿਆਂ ਦੀ ਜਿਹੜੇ ਪੇਟ ਹੈ ਇੱਥੋਂ ਹੀ ਪਲ ਰਹੇ ਹਨ ਕਿੰਨੇ ਟਾਈਮ ਤੋਂ ਤੁਸੀਂ ਕਿਰਾਏ ਤੇ ਬੈਠੇ ਹੋ 22 ਸਾਲ ਹੋ ਗਏ ਜੀ 2002 ਤੋਂ ਹੁਣ ਤੁਹਾਨੂੰ ਕੀ ਕਹਨੇ ਆ ਫਿਰ ਉਹ ਵੀ ਖਾਲੀ ਕਰ ਦੋ ਦੁਕਾਨ ਕਿ ਕਿਸ ਤਰੀਕੇ ਉਹ ਝੂਠੇ ਉਹਨਾਂ ਕੋਲੋਂ ਝੂਠਾ ਮੂਠਾ ਮਤਲਬ ਐਵੇਂ ਕਹੀ ਜਾਂਦੇ ਆ ਕਿ ਸਾਡੀ ਅਸੀਂ ਖਰੀਦ ਲਈ ਐ ਅਸੀਂ ਇਹ ਬਟੂਨਾਂ ਕੋਲ ਕੋਈ ਪ੍ਰੂਫ ਨਹੀਂ ਐ ਕਿ ਉਹਨਾਂ ਨੇ ਖਰੀਦ ਲਈ ਐ ਕਿ ਅਸੀਂ ਬਹੁਤ ਵਾਰ ਮੰਗ ਲਿਆ ਸਾਨੂੰ ਕੋਈ ਵੀ ਪ੍ਰੂਫ ਦੇ ਦੇਣਾ ਅਸੀਂ ਕੱਲ ਨੂੰ ਖਾਲੀ ਕਰਨ ਨੂੰ ਤਿਆਰ ਪੂਰਨ ਕੋਈ ਪ੍ਰੂਫ ਨਹੀਂ ਹੈਗਾ ਇਹੋ ਜਿਹਾ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜੈਪਾਲ ਜੀ ਆ ਜਿਹੜੀ ਦੁਕਾਨ ਦਾ ਮਸਲਾ ਹੋਇਆ ਕੀ ਹੋਇਆ ਦਿੱਕਤ ਆਈ ਹੈ 2020 ਇਹ ਮੇਰੇ ਕੋਲ ਨਾ 2002 ਤੋਂ ਇਹ ਦੁਕਾਨ ਮੈਂ ਕਰਾਈ ਤੇ ਬੈਠਾ ਜੀ ਇੱਥੇ ਠੀਕ ਹੈ ਮੈਂ ਰਵੀ ਗਾਂਤ ਤੋਂ ਇਹ ਕਰਾਇ ਤੇ ਲਿੱਤੀ ਹੋਈ ਆ ਇਹਦਾ 2018 ਤੋਂ ਕੇਸ ਚੱਲ ਰਿਹਾ ਸੀ ਮਾਨਯੋਗ ਅਦਾਲਤ ਦੇ ਵਿੱਚ ਮੈਨੂੰ ਉਤੋਂ ਮਾਨਯੋਗ ਅਦਾਲਤ ਤੋਂ ਸਟੇ ਲਿੱਤੀ ਹੋਈ ਹੈ ਇਸ ਦੁਕਾਨ ਦੀ ਇੱਥੇ ਤਿੰਨ ਗੁੰਡੇ ਬੰਦੇ ਆ ਜਿਹੜੇ ਤਾਜਪੁਰ ਦੇ ਜਿਹਦਾ ਨਾਮ ਸੁਨੀਲ ਕੁਮਾਰ ਸ 7 ਨੰਬਰ ਆੜਤੀ ਹੈ ਜੀ ਇੱਕ ਮੋਂਗਿਆ ਟੋਨੀ ਮੋਂਗਿਆ ਟੋਨੀ ਮੋਂਗਿਆ ਇੱਕ ਗੁਰਮ ਟਰਾਂਸਪੋਰਟ ਉਹਨਾਂ ਨੇ ਆ ਕੇ ਮੈਨੂੰ ਧਮਕੀਆਂ ਦਿੱਤੀਆਂ ਅੱਜ ਰਾਤੀ 10 ਵਜੇ ਆ ਕੇ 11 ਵਜੇ ਆ ਕੇ ਬੰਦੇ ਲਿਆ ਕੇ ਉਹ ਸਾਰੇ ਮੇਰੀ ਦੁਕਾਨ ਤੋੜ ਦਿੱਤੀ ਉਰੇ ਆ ਕੇ ਜਿੱਦੋਂ ਤੁਹਾਡੇ ਕੋਲ ਪ੍ਰੂਫ ਵੀ ਹੈ ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ ਹਾਂਜੀ ਮੇਰੇ ਕੋਲ ਸਾਰੀ ਸੀਸੀਟੀਵੀ ਰਿਕਾਰਡਿੰਗ ਹੈਗੀ ਹੈ ਜੀ ਉਹਨਾਂ ਨੇ ਕੈਮਰਾ ਵੀ ਤੋੜਿਆ ਉਹਨਾਂ ਨੇ ਕੈਮਰਾ ਵੀ ਤੋੜਿਆ ਬਿਲਕੁਲ ਸਾਰੀ ਨੀਚੇ ਵਾਲੀ ਦੁਕਾਨ ਕਿਸੇ ਹੋਰ ਦੀ ਹੈ ਉੱਪਰ ਵਾਲੀ ਤੁਹਾਡੀ ਹੈ ਹਾਂਜੀ ਉੱਪਰ ਵਾਲੀ ਮੇਰੀ ਹੈ ਜੀ ਰਵੀ ਕਾਂਤੀ ਹੈ ਜੀ ਨੀਚੇ ਵਾਲੀ ਰਵੀ ਕਾਂਤੀ ਹੈ ਜੀ ਮਸਲਾ ਕੀ ਹੈ ਪੂਰਾ ਮਸਲਾ ਜੇਕਰ ਅਪਾ ਦੁਕਾਨ ਦੀ ਗੱਲ ਕਹੀਏ ਵੀ ਇਹ ਇਹੋ ਜਿਹੀ ਨੋਬਤ ਆਈ ਕਿ ਜਿਹੜੇ ਉਹ ਤਿੰਨ ਬਦਮਾਸ਼ਾਂ ਦੀ ਗੱਲ ਹੋਈ ਹੈ ਜੀ ਉਹ ਕਹਿੰਦੇ ਵੀ ਇਹ ਦੁਕਾਨ ਅਸੀਂ ਖਰੀਦ ਲਈਏ ਨਾ ਉਹਨਾਂ ਕੋਲ ਕੋਈ ਰਜਿਸਟਰੀ ਹੈ ਜੀ ਨਾ ਕੋਈ ਉਹਨਾਂ ਕਾਗਜ਼ ਹੈਗੇ ਜੀ ਡੀਐਸਪੀ ਦਫ਼ਤਰ ਵੀ ਬੁਲਾਇਆ ਉਹਨਾਂ ਨੇ ਪਹਿਲਾਂ ਸਾਨੂੰ ਆਪ ਕੋਈ ਕਾਗਜ਼ ਦਿਖਾ ਨਹੀਂ ਪਾਉਂਦੇ ਹੈਗੇ ਜੀ ਉਹ ਹੁੰਡਾ ਕਰਦੀ ਤੇ ਉਤਰਿਆ ਜੇ ਤੁਹਾਡੇ ਕੋਲ ਕੀ ਪ੍ਰੂਫ ਹੈ ਦੁਕਾਨ ਦਾ ਵੀ ਤੁਸੀਂ ਦੁਕਾਨ ਦੇ ਮਾਲਕ ਹੋ ਕਿ ਕਿਰਾਏਦਾਰ ਹੋ ਹਾਂਜੀ ਸਾਡੇ ਕੋਲ ਕਿਰਾਇਆ ਨਾਮਾ ਵੀ ਹੈਗੇ ਜੀ ਤੁਹਾਨੂੰ ਸਾਨੂੰ ਦਿਖਾ ਰਹੇ ਹੈਗੇ ਨਾ ਇਸ ਸਾਲ ਤੋਂ ਤੁਹਾਡੇ ਕੋਲ ਦੁਕਾਨ ਆਏਗੀ 2002 ਤੋਂ ਸਾਡੇ ਪਾਸ ਦੁਕਾਨ ਹੈ ਜੀ ਕੋਰਟ ਐਵੀਡੈਂਸ ਦਿਖਾ ਸਕਦੇ ਕੋਈ ਕੋਰਟ ਹਾਂਜੀ ਕੋਰਟ ਤੇ ਸਾਡੇ ਸਟੇਓਂਡਰੈਂਜ ਨਾਲ ਤੁਹਾਨੂੰ ਦਿਖਾ ਦਿੰਦੇ ਤੇ ਕੋਰਟ ਮੈਡਮ ਉਹਨਾਂ ਵੱਲੋਂ ਅਨੁਭਾਜਿੰਦਲ ਨੇ ਕਰਿਆ ਹੋਇਆ ਹੈ ਜਿਸ ਤੇ ਬਿਲਕੁਲ ਉਹਨਾਂ ਨੇ ਵੀ ਕਿਹਾ ਹੋਇਆ ਹੈ ਜੀ ਕਿ ਨੀਚੇ ਵਾਲੀ ਬਿਲਡਿੰਗ ਉੱਪਰ ਵਾਲੀ ਬਿਲਡਿੰਗ ਕਿਸੇ ਵੀ ਬਿਲਡਿੰਗ ਨੂੰ ਛੇੜਛਾੜ ਨਹੀਂ ਕਰਨੀ ਤੇ ਜਾਂਦੇ ਆਂਦੇ ਨਾਲ ਕੋਈ ਕੋਈ ਦੁਰਘਟਨਾ ਹੋ ਜੇ ਉਹ ਵੀ ਨਹੀਂ ਹੋ ਸਕਦੀ ਹੈ ਤੁਸੀਂ ਜ਼ਿੰਮੇਵਾਰ ਹੈ ਤੇ ਕਿਤੇ ਵੀ ਮਤਲਬ ਕੋਈ ਚੋਰੀ ਹੋ ਗਈ ਉਹ ਵੀ ਉਹ ਜ਼ਿੰਮੇਵਾਰ ਹੈ ਉਹਨਾਂ ਨੇ ਸਰੀਆਮ ਤੋੜਿਆ ਹੈ ਜੀ ਸਰੀਆਮ ਵੀਡੀਓ ਹੈਗੀ ਸਾਡੇ ਕੋਲ ਕਿੰਨੇ ਸਾਰੇ ਬੰਦੇ ਲੈ ਕੇ ਪਤਾ ਨਹੀਂ ਕਿਸ ਤਰ੍ਹਾਂ ਦੇ ਬੰਦੇ ਸੀ ਇਹ ਤੋੜੀ ਜੀ ਦੁਕਾਨਾਂ ਨੂੰ ਕੋਈ ਨੁਕਸਾਨ ਵੀ ਹੋਇਆ ਤੁਹਾਡੀ ਦੁਕਾਨ ਦਾ ਇਹ ਹੀ ਤੋੜਿਆ ਇੰਨੇ ਸਾਨੂੰ ਪਤਾ ਲੱਗਿਆ ਜੀ ਪਹੁੰਚੇ ਆਈ ਅਸੀਂ ਇਹਨਾਂ ਨੇ ਆ ਕੇ ਜੀ ਇਹ ਦੁਕਾਨ ਨੂੰ ਇਧਰੋਂ ਤੋੜ ਕੇ ਸਾਡਾ ਸਾਰਾ ਸਮਾਨ ਬਾਹਰ ਸੁੱਟ ਦੇਣਾ ਸੀ ਜੀ ਇਹ ਇਸ ਤੇ ਦੁਕਾਨ ਤੇ ਕਬਜ਼ਾ ਕਰ ਲਈ ਆਈ ਸੀ ਪਤਾ ਕਿਵੇਂ ਲੱਗਿਆ ਵੀ ਕਬਜ਼ਾ ਕਰ ਰਹੇ ਕੋਈ ਸਾਡੇ ਕੋਲ ਰਾਤੀ ਫੋਨ ਆਇਆ ਜੀ ਵੀ ਇੱਥੇ ਤੇਰੀ ਦੁਕਾਨ ਨੂੰ ਤੋੜਿਆ ਜਾ ਰਿਹਾ ਜੀ ਅਸੀਂ ਰਾਤੀ ਆਏ ਜੀ ਇੱਥੇ ਆਏ ਤਾਂ ਅਸੀਂ 100 ਨੰਬਰ ਤੇ ਫੋਨ ਕੀਤਾ ਪੁਲਿਸ ਨੂੰ ਫੋਨ ਕੀਤਾ ਸਾਡੇ ਤੋਂ ਪਹਿਲੇ ਆਣ ਤੋਂ ਪਹੁੰਚਣ ਤੋਂ ਪਹਿਲੇ ਪੁਲਿਸ ਆ ਚੁੱਕੀ ਸੀ ਜੀ ਅੱਛਾ ਉਹਨਾਂ ਦੇ ਸਾਹਮਣੇ ਅਸੀਂ ਦੁਕਾਨ ਖੋਲੀ ਸੀ ਇਹ ਸਾਰਾ ਕੁਝ ਦੇਖਿਆ ਜੀ ਉਹਨਾਂ ਨੇ ਤੋੜਿਆ ਹੋਇਆ ਸੀ ਬੰਦੇ ਭੱਜ ਗਏ ਜੀ ਉਦੋਂ ਹੀ ਬੰਦੇ ਭੱਜ ਵੀ ਗਏ ਤੇ ਨਾਲੇ ਜਿਹੜੇ ਬੰਦੇ ਨਾਲ ਰੋਕਿਆ ਜੀ ਉਹਨਾਂ ਨੂੰ ਆ ਕੇ ਉਸ ਬੰਦੇ ਨੂੰ ਵੀ ਧਮਕਾਇਆ ਉਹਦਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਫੋਨ ਵੀ ਤੋੜਤਾ ਹਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ ਅਰਚਾ ਦਰਜ ਕਰਿਆ ਜਿਹੇ ਜੀ ਤੁਹਾਨੂੰ ਮਾਰ ਦੂੰਗਾ ਜਾਂਦੇ ਜਾਂਦੇ ਇਹਨੂੰ ਕੋਈ ਦਿੱਤੀ ਹੈ ਕੰਪਲੀਟ ਦਿੱਤੀ ਹੈ ਪੁਲਿਸ ਨੂੰ ਹਾਂਜੀ ਅਸੀਂ ਲਿਖਤੀ ਕੰਪਲੇਂਟ ਦਿੱਤੀ ਹੈ ਜੀ ਰਾਤੀ ਪੁਲਿਸ ਨੂੰ ਪੁਲਿਸ ਵਾਹ ਮੌਜੂਦ ਵੀ ਥੀ ਉਹ ਗੁੰਡੇ ਵੀ ਹਾ ਮੌਜੂਦ ਤੇ ਪੁਲਿਸ ਨੇ ਉਹ ਗੁੰਡੋਂ ਕੋ ਕੁਝ ਨਹੀਂ ਕਹਾ ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰੋਸੈਸ਼ਨ ਤੋਂ ਅਸੀਂ ਤਾਂ ਇਹੀ ਕਰਦੇ ਆ ਵੀ ਸਾਨੂੰ ਤੰਗ ਪਰੇਸ਼ਾਨ ਨੇ ਕੀਤਾ ਸਾਨੂੰ ਇਹ ਵੀ ਡਰ ਲੱਗਦਾ ਕਿ ਸਾਨੂੰ ਉਹ ਮਾਰ ਦੇਣਗੇ ਮਾਰ ਦੇਣਗੇ ਕਿਤੇ ਕੋਈ ਅਣਛਾਤਾ ਬੰਦਾ ਭੇਜੇ ਗੱਡੀ ਭੇਜੇ ਜੋ ਹਮਾਰੇ ਪਾਸ ਵੀਡੀਓ ਕੀ ਫੂਟੇਜ ਆਪਕੋ ਦਿਖਾ ਰਹੇ ਹਮ ਉਸਕੇ ਅੰਦਰ ਪੁਲਿਸ ਵੀ ਮੌਜੂਦ ਖੜੀ ਆ ਉਹ ਗੁੰਡੇ ਵੀ ਮੌਜੂਦ ਖੜੇ ਆ ਹਮ ਦਿਖਾ ਸਕਤੇ ਹਮਾਰੇ ਪਾਸ ਆ ਾਕੀ ਅਸੀਂ ਮੰਗ ਕਰਦੇ ਆ ਕਿ ਕੋਰਟ ਦੇ ਜਿਹੜੇ ਸਰਿਕ ਇੰਦਰਾ ਮਾਰਕੀਟ ਦੇ ਵਿੱਚ ਜਿਹੜੀ ਹੈ ਦੁਕਾਨ ਤੇ ਰਾਤ ਨੂੰ ਜਿਹੜੀ ਤੋੜਪਨ ਕੀਤੀ ਗਈ ਸੀ ਸਰ ਕੀ ਕਹਿਣਾ ਚਾਹੁੰਦੇ ਹੋ ਵਰਗ 112 ਤੋਂ ਕੰਪਲੇਂਟ ਆਈ ਸੀ ਚੌਂਕੀ ਉਹਦੇ ਨਾਲ ਡਿਊਟੀ ਅਫਸਰ ਭੇਜਿਆ ਸੀ ਭੇਜ ਕੇ ਵੈਰੀਫਾਈ ਕੀਤਾ ਸੀ ਕਿ ਦੁਕਾਨਦਾਰ ਨਾਲ ਉਹਨਾਂ ਦਾ ਕੋਈ ਇਹਨਾਂ ਦਾ ਪਾਰਟਨਰਸ਼ਿਪ ਨਹੀਂ ਦਾ ਜਾਂ ਲੈਣ ਨਾ ਰੋਲਾ ਇਸ ਕਰਕੇ ਰਾਤ ਦਾ ਸਮਾਂ ਹੋਣ ਕਰਕੇ ਕੋਈ ਕਾਰਵਾਈ ਨਹੀਂ ਕੀਤੀ ਗਈ ਕੰਪਲੇਂਟ ਅਸੀਂ ਲੈ ਲਈ ਹੈ ਕੰਪਲੇਨ ਲੈ ਕੇ ਜੋ ਵੀ ਨਿਬੰਧਨ ਦੀ ਕਾਰਵਾਈ ਕੀਤੀ ਜਾਏਗੀ ਸੱਜੇ ਜਿਹੜੇ ਤਿੰਨ ਬੰਦੇ ਦੇ ਕਲੱਬ ਉਹਨਾਂ ਨੇ ਸਰੇ ਜਿਹੜੇ ਨਾਮ ਲੈਦੇ ਨੇ ਉਹ ਬੰਦੇ ਦੇ ਕਲੱਬ ਉਹਨਾਂ ਦਾ ਇੱਕ ਕਲੱਬ ਜਿਹੜੀ ਹੈ ਕੀ ਗੱਲ ਬਣੀ ਉਹਨਾਂ ਦੀ ਜੋ ਵੀ ਇਹ ਕੋਈ ਉਹਨੂੰ ਡਾਕੂਮੈਂਟ ਆਇਆ ਤੇ ਉਹਨਾਂ ਦੇ ਉਹ ਲੈ ਲਾਂਗੇ ਇਹਨਾਂ ਕੋਲ ਇਹ ਲੈ ਕੇ ਜਿਵੇਂ ਹਾਂ ਦੋ ਪੈਸਾ ਹੋਇਆ ਡਾਕੂਮੈਂਟ ਦੇ ਆਧਾਰ ਤੇ ਨਹੀਂ ਕਰ ਦਾਂਗੇ ਮਤਲਬ ਬੇਸਿਕਲੀ ਡਾਕੂਮੈਂਟ ਵੈਰੀਫਾਈ ਕਰਨਾ ਹੈ ਉਸ ਤੋਂ ਬਾਅਦ ਲੋਕੀ ਬਸ ਡਾਕੂਮੈਂਟ ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤੋਂ ਬਾਅਦ ਬੰਦੀ ਕਾਰਵਾਈ ਕਰ ਦਾਂਗੇ ਜੀ ਜੇ ਗੱਲ ਕਰੀ ਵੀ ਅਗਰ ਕੋਈ ਕੋਰਟ ਕੇਸ ਚੱਲ ਰਿਹਾ ਵੈਸੇ ਕੋਈ ਇਸ ਤਰ੍ਹਾਂ ਦੇ ਹਰ ਤੱਕਸਰ ਦਾ ਕੋਰਟ ਕੇਸ ਚੱਲਦਾ ਨਹੀਂ ਸਾਨੂੰ ਵਾਲੇ ਕੋਰਟ ਕੇਸ ਦਿਖਾਇਆ ਨਹੀਂ ਕੋਈ ਤੇ ਦਿਖਾਉਣਗੇ ਉਹਦੇ ਮੁਤਾਬਕ ਅਸੀਂ ਉਹਨੂੰ ਅੱਗੇ ਦੱਸ ਦਾਂਗੇ ਤੁਹਾਨੂੰ ਕਿਹੜਾ ਕੋਰਟ ਕੇਸ ਹੈ ਇਹਦੇ ਕੋਈ ਹਰਕਤ ਨਾ ਕੀਤੀ ਜਾਵੇ ਠੀਕ ਠੀਕ ਪ੍ਰਾਪਰਟੀ ਬੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ